ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਤੁਹਾਨੂੰ ਅੱਜ ਇੱਕ ਨਵੀਂ ਜਾਣਕਾਰੀ ਦਿੰਦੇ ਹਾਂ ਵੀ ਜੇ ਕੋਈ ਗਾਂ, ਮੈਂਸ ਜਾਂ ਝੋਟੀ, ਅਫਸਰ ਝੋਟੀ ਹੁੰਦੀ ਹੈ ਜਿਹੜੀ ਅਫ ਅਤੇ ਵਹਿੜ ਹੁੰਦੀ ਹੈ, ਉਹ ਹੀਟ 'ਚ ਨਾ ਆਵੇ ਤਾਂ ਉਹਨੂੰ ਹੀਟ ਵਿੱਚ ਲਿਆਉਣ ਵਾਸਤੇ ਇੱਕ ਘਰੇਲੂ ਉਪਾਅ ਦੱਸਦੇ ਹਾਂ। ਸੌਖਾ ਹੀ ਹੈ, ਬਾਹਲਾ ਕੋਈ ਬਾਹਲੇ ਪੈਸੇ ਨਹੀਂ ਲੱਗਦੇ ਅਤੇ ਆਮ ਹੀ ਆਪਣੇ ਘਰਾਂ 'ਚ ਹੈਗਾ ਗਾ। ਤੁਸੀਂ ਕੀ ਕਰਨਾ ਗਾ, ਦੋ ਕਿਲੋ ਆਟਾ ਲੈਣਾ, ਦੋ ਕਿਲੋ ਆਟੇ ਨੂੰ ਕੜਾਹੀ 'ਚ ਪਾ ਕੇ ਉਹਨੂੰ ਥੋੜ੍ਹਾ ਜਿਹਾ ਬਰਾਊਨ ਕਰ ਲਓ। ਜਦੋਂ ਭੂਰਾ ਜਿਹਾ ਹੋ ਗਿਆ ਉਹ ਉਹ ਉਹਨੂੰ ਭੂਰਾ ਜਿਹਾ ਕਰਕੇ ਲਾਹ ਲਓ ਥੱਲੇ ਅਤੇ ਉਹਨੂੰ ਠੰਡਾ ਕਰ ਲਓ। ਠੰਡਾ ਕਰਨ ਤੋਂ ਬਾਅਦ ਉਹਦੇ ਵਿੱਚ ਤੁਸੀਂ ਗੁੜ ਪਾ ਲਓ ਕਿੱਲੋ, ਕਿੱਲੋ ਗੁੜ ਉਹਦੇ 'ਚ ਮਿਕਸ ਕਰਕੇ ਉਹਨੂੰ ਰਲਾ ਕੇ ਚੰਗੀ ਤਰ੍ਹਾਂ ਅਤੇ ਉਹਦੀਆਂ ਤੁਸੀਂ ਚਾਰ ਖੁਰਾਕਾਂ ਬਣਾ ਲਓ। ਇੱਕ ਸੁਬਾਹ ਦੇ ਦਿਓ, ਇੱਕ ਸ਼ਾਮ ਨੂੰ ਦੇ ਦਿਓ, ਇੱਕ ਤੁਸੀਂ ਸਵੇਰੇ ਦੇ ਦਿਓ। ਮੰਨ ਇੱਕ ਸੁਬਾਹ ਸ਼ਾਮ ਚਾਰ ਟਾਈਮ ਦੇ ਦਿਓ, ਮੰਨ ਵੀ ਚਾਰ ਡੰਗ ਦੇ ਦਿਓ ਉਹਨੂੰ ਅਤੇ ਪਸ਼ੂ ਨੂੰ। ਤੁਹਾਡੀ ਗਾਂ ਮੈਂਸ ਜਿਹੜੀ ਵੀ ਕੱਟੀ ਵੱਛੀ ਨੂੰ ਜਿਹਨੂੰ ਵੀ ਦਿਓਗੇ ਤੁਸੀਂ, ਉਹ ਤੀਜੇ ਚੌਥੇ ਦਿਨ ਤਾਰਾਂ ਦੇਣ ਲੱਗ ਜੂਗੀ। ਇਹ ਸ਼ਰਤੀਆ ਇਲਾਜ ਆ, ਆਪਣਾ ਅਪਣਾਇਆ ਹੋਇਆ ਗਾ। ਅਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਲਾਇਕ, ਸ਼ੇਅਰ ਸ਼ੇਅਰ ਸਾਰਾ ਕੁਛ ਕਰੋ। ਧੰਨਵਾਦ ਜੀ।